Hello everybody, this is Harjeet Shergill from AH Brands. Today I will be teaching you how to set up NRS POS system when you open up from the box, how to set up in Punjabi. This video is going to be 100% in Punjabi. If you do not understand the Punjabi, so you can click out from this video. ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪੰਜਾਬੀ ਵਿੱਚ ਦੱਸਾਂਗਾ, ਜਦੋਂ ਤੁਸੀਂ NRS ਦੀ POS ਲੈਂਦੇ ਹੋ ਤਾਂ ਓਪਨ ਕਰਕੇ ਬਾਕਸ ਦੇ ਵਿੱਚੋਂ ਉਹਨੂੰ ਪਾਵਰ ਔਨ ਕਰਦੇ ਹੋ ਤਾਂ ਉਹਨੂੰ ਸੈਟਅਪ ਕਿੱਦਾਂ ਕਰਨਾ। ਇਹ ਅੱਜ ਦਾ ਸਾਡਾ ਜਿਹੜਾ ਮੁੱਦਾ ਜਿਹੜਾ ਇਹੀ ਹੋਊਗਾ। ਇਸ ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਸਾਨੂੰ ਬਹੁਤ ਕਾਲਸ ਆਉਂਦੀਆਂ। ਕਈ ਵਾਰੀ POS ਸਾਡੇ ਕੋਲੋਂ ਲਿਆ ਵੀ ਨਹੀਂ ਹੁੰਦਾ, ਤਾਂ ਕਹਿੰਦੇ ਸੈਟਅਪ ਕਰਨਾ ਹੈ, ਤੁਸੀਂ ਸਾਡੀ ਹੈਲਪ ਕਰੋ। ਸੋ ਇਹ ਵੀਡੀਓ ਲੰਬੀ ਹੋ ਸਕਦੀ ਆ, ਪਰ ਜੇ ਤੁਸੀਂ POS set ਕਰਨਾ ਆ, ਬਾਰ-ਬਾਰ ਕਸਟਮਰ ਸਰਵਿਸ ਨੂੰ ਕਾਲ ਕਰਨ ਦੀ ਜਗ੍ਹਾ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਓ, ਜੇਕਰ ਤੁਹਾਡਾ POS on the ਵੇ ਆ ਜਾਂ ਲੈਣਾ ਆ ਜਾਂ ਲੈਣ ਵਾਲੇ ਹੋ। ਹਾਂਜੀ, ਚਲੋ ਜੀ, ਜਦੋਂ ਵੀ ਤੁਸੀਂ ਆਪਣਾ NRS ਦਾ POS ਲੈਂਦੇ ਹੋ, ਮੈਂ ਤੁਹਾਨੂੰ ਦੱਸਦਾ ਇਹ ਲੱਗਦਾ ਕਿੱਦਾਂ ਦਾ ਹੈ। ਓਕੇ, ਜਦੋਂ ਵੀ ਤੁਸੀਂ NRS ਦਾ POS ਲੈਂਦੇ ਹੋ, ਉਹਨੂੰ ਤੁਸੀਂ ਪਾਵਰ ਬਟਨ ਨੂੰ ਔਨ ਕਰਨਾ ਆ। ਸਭ ਤੋਂ ਪਹਿਲੀ ਸਕਰੀਨ ਜਿਹੜੀ ਆ ਇਹ ਹੋਣੀ ਆ, ਆਹ ਨਹੀਂ ਹੋਣੀ, ਮੈਂ ਤੁਹਾਨੂੰ ਦੱਸਦਾ। ਪਰ ਸਭ ਤੋਂ ਪਹਿਲੀ ਸਕਰੀਨ ਆ ਹੋਣੀ ਆ, ਤੁਹਾਡੀ ਸਕਰੀਨ ਤੇ ਆਉਣੀ ਆ। ਉੱਥੇ ਆ ਜਿਹੜੇ ਹੋਰ ਕੈਸ਼ੀਅਰ ਬਣੇ ਆ, ਇਹ ਨਹੀਂ ਬਣੇ ਹੋਣੇ, ਸਿਰਫ ਐਡਮਿਨਿਸਟ੍ਰੇਟਰ ਹੀ ਹੋਣਾ। ਤੁਸੀਂ ਐਡਮਿਨਿਸਟ੍ਰੇਟਰ ਤੇ ਟੈਪ ਕਰਨਾ, ਉਹਨੇ ਕਹਿਣਾ "Enter your PIN." PIN number ਹਮੇਸ਼ਾ ਡਿਫਾਲਟ ਜਿਹੜੇ ਹੁੰਦੇ ਆ, ਉਹ 5 AK ਹੁੰਦੇ ਆ, 1111। ਮੈਂ ਹੁਣ ਇੱਥੇ ਟੈਪ ਕਰਨ ਲੱਗਾ 11111। ਜਦੋਂ ਆਪਾਂ ਇਹ ਕਰਨਾ ਆ, ਇੱਥੇ ਆ ਜਾਣਾ। ਹਾਂਜੀ, ਇਸ ਤੋਂ ਬਾਅਦ ਪਹਿਲਾ ਟੈਬ ਹੈਗਾ ਆ register, terminal status, vendor, user, inventory, another great feature, price book, promotion, one click item, training and help, tool ਤੇ ਮਾਰਕੀਟ ਪਲੇਸ। ਸਭ ਤੋਂ ਪਹਿਲਾਂ, ਕਿਉਂਕਿ ਆਪਾਂ ਹਾਲੇ POS ਨੂੰ ਔਨ ਨਹੀਂ ਕੀਤਾ ਹੈ, ਕੁਛ ਨਹੀਂ ਕੀਤਾ, ਜਦੋਂ ਵੀ ਅਸੀਂ ਕਾਲ ਕਰਦੇ ਹਾਂ ਕਸਟਮਰ ਸਰਵਿਸ ਲਈ, ਉਹ ਤੁਹਾਡੇ ਕੋਲੋਂ ਇਹ ਪੁੱਛਦੇ ਆ ਤੁਹਾਡਾ ਐਲਮਰ ID ਕੀ ਆ। ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਰੀਟੇਲ ਸਟੋਰ ਓਨਰ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਤੁਹਾਡਾ ਟਰਮੀਨਲ ID ਕੀ ਆ, ਜਦੋਂ ਆਪਾਂ ਕਸਟਮਰ ਸਪੋਰਟ ਨੂੰ ਹੈਲਪ ਕਰਦੇ ਆ। ਆ ਤੁਸੀਂ ਥੱਲੇ ਜਾ ਕੇ ਦੇਖੋ, ਜਿੱਥੇ ਲਿਖਿਆ ਆ National Retail Solution Inc terminal ID, ਆ ਜਿਹੜੀ ਆ ਉਸ ਤੋਂ ਬਾਅਦ ਲਿਖੀ ਆ 00145। ਹਮੇਸ਼ਾ ਜਿਹੜੀ ਵੀ ਤੁਹਾਡੀ ਟਰਮੀਨਲ ID ਆ, ਇਹਨੂੰ ਨੋਟ ਕਰਕੇ ਰੱਖ ਲਓ। ਜਦੋਂ ਵੀ ਤੁਸੀਂ ਜਾਂ ਸਾਨੂੰ ਕਾਲ ਕਰਨੀ ਹੈ ਜਾਂ NRS ਨੂੰ, ਇਹ ਪੁੱਛਣੀ ਪੁੱਛਣੀ ਆ। ਹਾਂਜੀ, ਹੁਣ ਅੱਗੇ ਚਲੋ, ਇਹਨੂੰ ਸੈਟਅਪ ਕਿੱਦਾਂ ਕਰਨਾ। ਸਭ ਤੋਂ ਪਹਿਲਾਂ ਅਸੀਂ ਟੂਲਸ ਤੇ ਟੈਪ ਕਰਨਾ, ਜਿਹੜਾ ਪਾਨੇ ਜਿਹਾ ਦਾ ਨਿਸ਼ਾਨ ਬਣਿਆ। ਅੱਗੇ ਪਾਨੇ ਤੇ ਕਲਿੱਕ ਕੀਤਾ, ਸਭ ਤੋਂ ਪਹਿਲਾਂ ਤੁਸੀਂ ਆਹ ਜਿਹੜੀਆਂ ਚੀਜ਼ਾਂ ਦੇਖਣੀਆਂ ਆ, ਮੇਕ ਸ਼ੋਰ ਕਰ ਲਓ ਤੁਹਾਡਾ ਨੈਟਵਰਕ ਪਾਸ ਆ। ਨੈਟਵਰਕ ਪਾਸ ਦਾ ਮਤਲਬ ਤੁਹਾਡੇ ਸਟੋਰ ਤੇ ਇੰਟਰਨੈਟ ਹੈਗਾ ਆ। ਇਹ ਮੈਂ ਡੈਮੋ ਯੂਜ਼ ਕਰ ਲਿਆ, ਇੱਥੇ ਮੋਸਟ ਆਫ ਜਿਹੜਾ ਫੇਲ ਆਉਂਦੇ ਆ, ਕਿਉਂਕਿ ਨਾ ਤਾਂ ਇਹਦੇ ਤੇ ਮੈਂ Printer ਜੋੜਿਆ ਨਾ scanner. ਜਿਹੜੀਆਂ ਵੀ ਜੇ ਜਦੋਂ ਤੁਸੀਂ ਇਹਦੇ ਨਾਲ Printer ਹੁੱਕ ਕਰ ਦੇਣਾ, ਉਹਨੇ ਕਹਿਣਾ ਪਾਸ। ਜੇ ਤੁਸੀਂ scanner ਆਰਡਰ ਕਰ ਦੇਣਾ, ਉਹਨੇ ਕਹਿਣਾ ਪਾਸ। ਸਾਰੀਆਂ ਚੀਜ਼ਾਂ ਕਈ ਵਾਰੀ ਸਿਸਟਮ ਜਿਹੜਾ ਆ ਉਹ ਫੇਲ ਆ ਜਾਂਦਾ ਆ, ਉਹ ਕੋਈ ਗੱਲ ਨਹੀਂ, ਕਿਉਂਕਿ ਜਦੋਂ ਤੁਸੀਂ POS ਨੂੰ ਨੈਕਸਟ ਟਾਈਮ ਅਪਡੇਟ ਕਰਨਾ, ਉਹਨੇ ਪਾਸ ਹੋ ਜਾਣਾ ਆ। ਬਾਕੀ ਮੇਨ ਤੁਹਾਡਾ internet, scanner, Printer, ਇਹ ਜਿਹੜੇ ਆ ਪਾਸ ਹੋਣੇ ਚਾਹੀਦੇ ਆ। ਹਾਂਜੀ, ਉਸ ਤੋਂ ਬਾਅਦ ਥੱਲੇ ਜਦੋਂ ਤੁਸੀਂ ਡਰਾ ਜਾਂਦੇ ਆ, ਥੱਲੇ ਜਾ ਕੇ ਦੇਖੋ ਇੱਕ ਹੋਣਾ ਆ reset BR club, restart, reboot, store setup ਤੇ ਐਡਮਨ ਪੇਜ। ਤੁਸੀਂ ਕਲਿੱਕ ਕਰਨਾ ਆ ਸਟੋਰ ਸੈਟਅਪ ਤੇ। ਜਦੋਂ ਤੁਸੀਂ ਸਟੋਰ ਸੈਟਅਪ ਤੇ ਕਲਿੱਕ ਕਰ ਦਿੱਤਾ, ਆ ਬੇਸਿਕ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਇਹਦੇ ਤੇ ਆਪਣਾ ਜਿਹੜਾ ਟਾਈਮ ਜ਼ੋਨ ਆ ਸੈੱਟ ਕਰੋ, ਜਿਹੜਾ ਵੀ ਹੈਗਾ ਆ। ਮੈਂ ਹੈਗਾ ਲਾਸ ਐਂਜਲਸ, ਮੈਂ ਲਾਸ ਐਂਜਲਸ ਰੱਖ ਲਿਆ। ਜੇ ਮੈਂ ਨਿਊਯਾਰਕ 'ਚ ਹੁੰਦਾ, ਮੈਂ ਨਿਊਯਾਰਕ ਦਾ ਰੱਖ ਲੈਣਾ। ਜਿਹੜਾ ਵੀ ਤੁਹਾਡਾ ਟਾਈਮ ਜ਼ੋਨ ਆ, ਇਹਨੂੰ ਫਿਕਸ ਕਰੋ। ਥੱਲੇ ਹੈਗਾ ਵਰਕ ਡੇ ਸਟਾਰਟ। ਇਹਦਾ ਮਤਲਬ ਇਹ ਆ ਵੀ ਤੁਸੀਂ ਸਟੋਰ ਸਵੇਰ ਨੂੰ ਸਟੋਰ ਕਿੰਨੇ ਵਜੇ ਖੋਲ੍ਹਦੇ ਹੋ, ਕਿੰਨੇ ਵਜੇ ਸਟਾਰਟ ਹੁੰਦਾ ਵਰਕ ਡੇ। ਹਮੇਸ਼ਾ ਜਿਹੜਾ ਮੈਂ ਇਹਨੂੰ ਇੱਥੇ ਮੈਂ 12 ਵਜੇ ਰੱਖਦਾ ਹੁੰਦਾ। ਆਮ ਸਟੋਰ 12 ਕੁ ਵਜੇ ਬੰਦ ਹੋ ਜਾਂਦੇ ਆ। ਜੇ ਤੁਸੀਂ ਰਾਤ ਨੂੰ 2 ਵਜੇ ਸਟੋਰ ਬੰਦ ਕਰਦੇ ਹੋ, ਤੁਸੀਂ ਤਾਂ ਵਰਕ ਡੇ ਸਟਾਰਟ 3 ਵਜੇ ਲਿਖੋ ਸਵੇਰ ਨੂੰ AM। ਫਿਰ ਇਹਦੇ ਨਾਲ ਇਹ ਹੋਣਾ, ਜਿਹੜੀ 3 ਵਜੇ ਤੋਂ ਬਾਅਦ ਦੀ ਸੇਲ ਆ, ਉਹ ਅਗਲੇ ਦਿਨ 'ਚ ਚੱਲ ਜਾਣੀ ਆ। ਜਿੱਦਾਂ ਹੁਣ ਇੱਥੇ ਆ ਮੈਂ ਲਿਖਿਆ ਆ 12 PM। ਜਦੋਂ ਵੀ ਤੁਸੀਂ ਇਹਨੇ ਸਟੋਰ ਨੇ ਜਿਹੜੇ 12 ਵੱਜ ਕੇ 1 ਮਿੰਟ ਤੋਂ ਬਾਅਦ ਜਿਹੜੀ ਸੇਲ ਆ ਨੈਕਸਟ ਡੇ ਚ ਚੁਕਾਉਣ ਲੱਗ ਪੈਣੀ ਆ। ਹਮੇਸ਼ਾ AM PM ਦਾ ਖਿਆਲ ਰੱਖੋ, AM ਹੋਣਾ ਚਾਹੀਦਾ ਮੋਸਟ ਆਫ ਟਾਈਮ। ਇਹਨੂੰ ਸੈੱਟ ਕਰਕੇ ਤੁਸੀਂ ਅਪਡੇਟ ਕਰ ਦਿਓ। ਜਦੋਂ ਤੁਸੀਂ ਅਪਡੇਟ ਕਰਤਾ, ਉਹ ਤੋਂ ਅਗਲਾ ਟੈਬ ਹੈਗਾ ਦਾ ਰਜਿਸਟਰ ਸੈਟਿੰਗ ਦਾ। ਇਹਦੇ ਤੇ ਜਿਹੜਾ ਮੇਨ ਤੁਸੀਂ ਦੇਖਣਾ ਹੁੰਦਾ ਆ, ਜਿਹੜਾ Printer ਰਸੀਦ। ਹਮੇਸ਼ਾ ਕਸਟਮਰ ਸਾਨੂੰ ਕਾਲ ਕਰ, ਰੀਟੇਲ ਸਟੋਰ ਓਨਰ ਕਾਲ ਕਰਦੇ ਆ, ਭਾਜੀ ਇਹ Printer ਰਸੀਦਾਂ ਪ੍ਰਿੰਟ ਕਰੀ ਜਾਂਦਾ, ਇਹਨੂੰ ਬੰਦ ਕਿੱਦਾਂ ਕਰੀਏ? ਇੱਥੋਂ ਕਰਦਾ ਆ। ਜੇ ਤਾਂ ਹੈਗਾ ਵਾਈਟ, ਫਿਰ ਤੁਹਾਡੀ ਰਸੀਦ ਬੰਦ ਆ, ਇਹਨੇ ਉਦੋਂ ਹੀ ਪ੍ਰਿੰਟ ਕਰਨੀ ਜਦੋਂ ਤੁਹਾਨੂੰ ਲੋੜ ਆ। ਜੇ ਗ੍ਰੀਨ ਆ ਤਾਂ ਸਮਝ ਲਓ Printer ਨੇ ਹਰੇਕ ਟ੍ਰਾਂਜੈਕਸ਼ਨ ਜਿਹੜਾ ਪ੍ਰਿੰਟ ਕਰੀ ਜਾਣਾ। ਇਹਦੇ ਤੇ ਇੰਨਾ ਹੀ ਕਰਨਾ ਹੁੰਦਾ ਆ, ਤੇ ਇਹਨੂੰ ਬੰਦ ਕਰਕੇ ਰੱਖੋ ਸਦਾ ਹੀ, ਤੇ ਉਸ ਤੋਂ ਬਾਅਦ ਇਹਨੂੰ ਅਪਡੇਟ ਕਰ ਦਿਓ। ਹੋਰ ਛੋਟੀਆਂ ਮੋਟੀਆਂ ਚੇਂਜਸ ਆ, ਇਹਨੂੰ ਡਿਫਾਲਟ ਹੀ ਰਹਿਣ ਦਿਓ। ਜੇ ਤੁਹਾਨੂੰ ਲੱਗਦਾ ਆ ਹੇਅਰ ਐਂਡ there change ਕਰਨਾ ਹੈ, ਤੁਸੀਂ ਇੱਥੇ ਉਹਨੂੰ ਕਰ ਸਕਦੇ ਹੋ। ਉਹ ਤੋਂ ਅਗਲਾ ਬਟਨ ਹੈਗਾ ਪੇਮੈਂਟ ਬਟਨ। ਇਹ ਪੇਮੈਂਟ ਬਟਨ ਦੇ ਬਾਰੇ ਵਿੱਚ ਇੱਕ ਮੈਂ ਸਪੈਸ਼ਲ ਵੀਡੀਓ ਵੀ ਬਣਾ ਕੇ ਹਟਿਆ ਸੈਪਰੇਟਲੀ, ਤੁਸੀਂ YouTube ਤੋਂ ਸਰਚ ਕਰ ਸਕਦੇ ਹੋ। ਮੋਸਟ ਆਫ the time Ki problem ਹੁੰਦੀ ਆ, ਜਿਹੜੀ ਪੇਮੈਂਟ ਬਟਨ ਆ, ਇੱਥੇ ਡਿਫਾਲਟ ਆ ਜਿਹੜਾ ਹਮੇਸ਼ਾ ਆ ਜਿੱਥੇ ਸਕ੍ਰੈਚ ਆਫ ਲਿਖਿਆ ਆ, ਇੱਥੇ ਚੈੱਕ ਹੁੰਦਾ ਆ। ਬਹੁਤ ਸਾਰੇ ਰਿਟੇਲਰ ਆ ਚੈੱਕ ਲੈਂਦੇ ਨਹੀਂ, ਕਹਿੰਦੇ ਭਾਜੀ ਇਹਦੀ ਚੈੱਕ ਤਾਂ ਲੈਂਦੇ ਨਹੀਂ ਗੇ, ਇਹਨੂੰ ਪੇਮੈਂਟ ਨੂੰ ਜਾਂ ਬੰਦ ਕਰ ਦਿਓ ਜਾਂ ਡਿਲੀਟ ਕਰ ਦਿਓ ਜਾਂ ਕੁਛ ਹੋਰ ਪਾ ਦਿਓ। ਇਹ ਵੈਰੀ ਈਜੀ ਆ। ਜਿਹੜਾ ਵੀ ਪੇਮੈਂਟ ਬਟਨ ਤੁਸੀਂ ਇੱਥੋਂ ਹਟਾਉਣਾ, ਮੰਨ ਲਓ ਮੈਂ $35 ਇੱਥੋਂ ਹਟਾਉਣੇ ਆ, ਮੈਂ ਇੱਥੇ ਚੈੱਕ ਦਾ ਟੈਂਡਰ ਪਾਉਣਾ। ਜਦੋਂ ਤੁਸੀਂ ਇਹਦੇ ਤੇ ਹੱਥ ਮਾਰਿਆ, ਇੱਦਾਂ ਇਹ ਘੁੰਮਣ ਲੱਗ ਪੈਣਾ। ਫਿਰ ਜਿਹੜਾ ਬਟਨ ਇੱਥੇ ਤੁਸੀਂ ਲੈ ਕੇ ਆਉਣਾ, ਉਹਦੇ ਤੇ ਜਾ ਕੇ ਕਲਿੱਕ ਕਰੋ। ਫਾਰ ਐਗਜ਼ਾਮਪਲ ਮੈਂ ਇੱਥੇ ਚੈੱਕ ਦਾ ਬਟਨ ਪਾਉਣਾ, ਮੈਂ ਇਹਨੂੰ ਇੱਥੇ ਚੈੱਕ ਕਰ ਦੇਣਾ, ਇੱਥੇ ਚੈੱਕ ਆ ਗਿਆ। ਜਦੋਂ ਤੁਸੀਂ ਆਪਣੇ ਰਜਿਸਟਰ ਤੇ ਬੈਕ ਜਾਓਗੇ, ਦੇਖਿਓ ਇੱਥੇ ਚੈੱਕ ਦਾ ਬਟਨ ਹੋਣਾ ਆ। ਇਹਦਾ ਇੰਨਾ ਹੀ ਆ, ਜੇਕਰ ਤੁਸੀਂ ਆਪਣੇ ਪੇਮੈਂਟ ਬਟਨਾਂ ਦੇ ਨਾਲ ਛੇੜਛਾੜ ਕਰਨੀ ਆ ਤੇ ਤੁਸੀਂ ਪੇਮੈਂਟ ਟਾਈਪ ਬਟਨ ਤੇ ਜਿਹੜਾ ਆ ਕਲਿੱਕ ਕਰਨਾ ਆ। ਉਤੋਂ ਅੱਗੇ ਮੈਂ ਜ਼ਿਆਦਾ ਥੱਲੇ ਚੱਲ ਗਿਆ। ਓਕੇ, ਉਹ ਤੋਂ ਅਗਲਾ ਟੈਬ ਹੈਗਾ ਆਪਣੇ ਟੈਕਸ ਦਾ ਫੀਸ। ਆ ਦੇਖੋ ਕਿੰਨੇ ਟੈਕਸ ਦਾ ਫੀਸ ਬਣੇ ਹੋਏ ਆ, ਕਿਉਂਕਿ ਇਹ ਡੈਮੋ ਆ, ਅਸੀਂ ਕਈ ਵਾਰੀ ਸਿਖਾਉਂਦੇ ਰਹਿੰਦੇ ਆ, ਹੋਰ ਵੀ ਬੰਦੇ ਜਿਹੜੇ ਬਹੁਤ ਕਰਦੇ ਰਹਿੰਦੇ ਆ, ਤੇ ਮੈਂ ਤੁਹਾਨੂੰ ਇੱਥੇ ਸਿਖਾਉਣਾ ਹੈ। ਮੰਨ ਲਓ ਵੀ ਤੁਸੀਂ ਕੈਲੀਫੋਰਨੀਆ ਵਿੱਚ ਹੋ ਤੇ ਤੁਸੀਂ CRV ਜਿਹੜੀ ਆ ਇੱਥੇ ਲਾਉਣੀ ਆ ਤੇ ਟੈਕਸ ਕਿੱਦਾਂ ਲਾਉਣਾ। ਮੋਸਟ ਆਫ ਸਟੇਟਾਂ ਦੇ ਵਿੱਚ ਅਸੀਂ ਕੈਲੀਫੋਰਨੀਆ ਵਿੱਚ CRV ਕਹਿੰਦੇ ਆ, ਜਿਹੜਾ ਬੋਟਲ ਡਿਪੋਜ਼ਿਟ ਹੁੰਦਾ। ਕਈ ਸਟੇਟਾਂ 'ਚ ਬੋਟਲ ਡਿਪੋਜ਼ਿਟ ਕਹਿੰਦੇ। ਜਦੋਂ ਤੁਸੀਂ ਉਹ ਬੋਟਲ ਡਿਪੋਜ਼ਿਟ ਲਾਉਣਾ ਆ, ਕਿੱਦਾਂ ਲਾਉਣਾ ਆ, ਸੇਲ ਟੈਕਸ ਕਿੱਦਾਂ ਲਾਉਣਾ ਆ, ਉਹ ਮੈਂ ਤੁਹਾਨੂੰ ਸਿਖਾਉਣਾ ਆ। ਜਦੋਂ ਤੁਸੀਂ POS ਲਿਆ, ਇੱਦਾਂ ਹੋਣਾ, ਕੁਛ ਨਹੀਂ ਹੋਣਾ ਇਹਦੇ ਤੇ। ਸਰ ਤੁਸੀਂ ਜਿਹੜਾ ਪਲੱਸ ਜਮ੍ਹਾਂ ਦਾ ਬਟਨ ਨੱਪਣਾ ਆ। ਪਹਿਲਾਂ ਤਾਂ ਆਪਾਂ ਕਰਦੇ ਆ ਸੇਲ ਟੈਕਸ ਸਕਰੀਨ। ਆ ਜਿਹੜਾ ਖਾਲੀ ਡੱਬਾ ਆ, ਇਹਦੇ ਤੇ ਲਿਖ ਦਿਓ ਸੇਲਸ ਟੈਕਸ। ਓਕੇ, ਮੈਂ ਲਿਖਤਾ। ਅੱਗੇ ਦੂਜਾ ਜਿਹੜਾ ਆ ਇਹ ਗ੍ਰੀਨ ਹੈ ਤੇ ਲਿਖਿਆ ਟੈਕਸ, ਇਹਨੂੰ ਇੱਦਾਂ ਹੀ ਰਹਿਣ ਦੇਣਾ। ਮੰਨ ਲਓ ਵੀ 8.75 ਸਾਡੇ ਸ਼ਹਿਰ ਦਾ ਟੈਕਸ ਆ, ਉਹ ਤੁਸੀਂ ਇੱਥੇ ਭਰਨ ਤੋਂ ਪਹਿਲਾਂ ਆਪਣੇ ਬੁੱਕਕੀਪਰ ਨੂੰ ਪੁੱਛ ਲਓ ਵੀ ਤੁਹਾਡਾ ਟੈਕਸ ਰੇਟ ਕੀ ਆ, ਗਲਤ ਨਾ ਭਰ ਦਿਓ। ਫਿਰ ਆਪਾਂ ਕੁਛ ਨਹੀਂ ਕਰਨਾ, ਆ ਜਿਹੜੀ ਚੀਟੇ ਦਾ ਨਿਸ਼ਾਨ ਆ ਸਹੀ ਦਾ, ਇਹ 'ਤੇ ਟੈਪ ਕਰ ਦੇਣਾ। ਲਓ ਜੀ, 8.75 ਟੈਕਸ ਲੱਗ ਗਿਆ। ਹੁਣ ਮੰਨ ਲਓ ਤੁਸੀਂ ਇੱਕ ਟੈਕਸ ਹੋਰ ਲਾਉਣਾ, ਕਈ ਆ ਸਟੇਟਾਂ ਦੇ ਵਿੱਚ ਵੇਪ ਟੈਕਸ, ਈ ਸਿਗਰਟ ਤੇ ਵੱਖਰਾ ਟੈਕਸ ਆ, ਉਹ ਵੀ ਲਾਉਣਾ। ਇੱਕ ਵਾਰੀ ਜਮ੍ਹਾਂ ਦਾ ਨਿਸ਼ਾਨ ਫੇਰ ਨੱਪੋ, ਫੇਰ ਇੱਥੇ ਨੱਪ ਦਿਓ ਵੇਪ ਟੈਕਸ। ਸੇਮ ਥਿੰਗ ਹੀ, ਟੈਕਸ ਨੂੰ ਟੈਕਸ ਹੀ ਰਹਿਣ ਦਿਓ। ਇੱਥੇ ਲਿਖ ਦਿਓ 12.5%, ਕਿਉਂਕਿ ਕੈਲੀਫੋਰਨੀਆ 'ਚ 12.5, ਮੈਂ 12.5 ਲਿਖਦਾ। ਓਕੇ, ਦੋ ਟੈਕਸ ਲੱਗ ਗਏ ਆਪਣੇ। ਹੁਣ ਮੰਨ ਲਓ ਤੁਸੀਂ ਬੋਟਲ ਡਿਪੋਜ਼ਿਟ ਲਾਉਣਾ, ਉਹ ਵੀ ਇੱਥੋਂ ਲੱਗਣਾ ਆ, ਜਾਂ CRV ਲਾਉਣੀ ਆ। ਇੱਕ ਵਾਰੀ ਫੇਰ ਕਲਿੱਕ ਕਰੋ, ਇੱਥੇ ਮੈਂ ਲਿਖ ਦਿੱਤਾ CRV। ਲਓ ਜੀ, CRV ਵੱਡੇ ਅੱਖਰਾਂ 'ਚ ਲਿਖਦੇ ਆ। ਓਕੇ ਜੀ, ਹੁਣ ਜਿਹੜਾ ਟੈਕਸ ਵਾਲਾ ਬਟਨ ਹੈ, ਇੱਥੇ ਕਲਿੱਕ ਕਰਕੇ ਇਹਨੂੰ ਬਲੂ ਕਰ ਦਿਓ। ਹੁਣ ਇੱਕ ਬਟਨ ਇੱਥੇ ਹੋਰ ਖੁੱਲ ਗਿਆ, ਕਹਿੰਦਾ ਟੈਕਸੇਬਲ। ਜੇਕਰ ਤੁਸੀਂ CRV ਜਾਂ ਬੋਟਲ ਡਿਪੋਜ਼ਿਟ ਤੇ ਟੈਕਸ ਲਾਉਣਾ ਆ ਤਾਂ ਇਹਨੂੰ ਕਲਿੱਕ ਕਰ ਦਿਓ, ਤਾਂ ਨਹੀਂ ਨਾ ਕਰਿਓ। Most of the bottle deposit ਇਹ ਜਿਹੜੇ ਪਰ ਬਾਟਲ ਹੀ ਹੁੰਦੇ 5 ਸੈਂਟ ਜਾਂ 10 ਸੈਂਟ, ਇਸ ਕਰਕੇ ਪਰਸੈਂਟੇਜ ਵਾਲੇ ਡੱਬੇ ਨੂੰ ਖਾਲੀ ਰਹਿਣ ਦਿਓ, ਸੈਂਟਾਂ ਦੇ ਵਿੱਚ 05 ਲਿਖ ਦਿਓ।
ਮੋਸਟ ਆਫ ਦੀ ਜਿਹੜੇ ਬਾਟਲ ਡਿਪਾਜ਼ਿਟ ਇਹ 5 ਸੈਂਟ ਤੋਂ ਸ਼ੁਰੂ ਹੁੰਦੇ ਆ, ਜਿੱਦਾਂ 23 ਔਂਸ ਜਾਂ ਥੱਲੇ 5 ਸੈਂਟ ਲੱਗਦੇ ਆ, 23 ਔਰ ਹਾਇਰ 10 ਸੈਂਟ ਲੱਗਦੇ ਆ। ਇਹ ਪੰਜਾਂ ਚੋਂ 10 ਕਿੱਦਾਂ ਬਣਾਉਣਾ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸੂਗਾ। ਓਕੇ, ਹੁਣ ਕੀ ਕਰਨਾ ਆਪਾਂ? ਕੁਛ ਨਹੀਂ। ਲਓ ਜੀ, CRV ਵੀ ਲੱਗ ਗਈ। ਮੰਨ ਲਓ ਕਈਆਂ ਸਟੇਟਾਂ ਵਿੱਚ ਹੈਗਾ ਆ CRV, ਸਾਨੂੰ ਦੋ ਲਾਉਣੀਆਂ ਪੈਂਦੀਆਂ। ਜੇ ਬੀਅਰ ਤੇ CRV ਤੇ ਟੈਕਸ ਲੱਗਦਾ ਆ, ਪਾਣੀ ਵਾਲੀ ਤੇ ਨਹੀਂ ਲੱਗਦਾ, ਫੇਰ ਕੁਛ ਨਹੀਂ ਕਰਨਾ ਤੁਸੀਂ, ਇੱਕ ਵਾਰੀ ਹੋਰ ਨੱਪ ਦਿਓ। ਫੇਰ ਇੱਥੇ CRV ਜਾਂ ਇੱਥੇ ਬੋਟਲ ਡਿਪਾਜ਼ਿਟ ਲਿਖ ਲੈਂਦੇ। ਚਲੋ, ਇਹ ਬੋਟਲ ਡਿਪਾਜ਼ਿਟ, ਇਹ ਇੱਥੇ ਮੈਂ ਇਹਨੂੰ ਫੇਰ ਕਰਤਾ ਫੀਸ ਤੇ। ਇੱਥੇ ਮੈਂ ਜੇ, ਕਿਉਂਕਿ ਮੈਂ ਇਹਦੇ ਤੇ ਟੈਕਸ ਨਹੀਂ ਲਾਉਣਾ, ਮੈਂ ਖਾਨੇ ਨੂੰ ਖਾਲੀ ਛੱਡ ਦੇਣਾ, ਕੁਛ ਨਹੀਂ ਕਰਨਾ। ਸੈਂਟਾਂ ਵਾਲੀ 'ਚ ਮੈਂ 05 ਨੱਪਣਾ ਤੇ ਆਹ ਲੱਗ ਗਿਆ। ਚਲੋ ਜੀ, ਸਾਡੀਆਂ ਦੋ ਟੈਕਸ ਲੱਗ ਗਏ, ਦੋ ਬੋਟਲ ਡਿਪਾਜ਼ਿਟ ਲੱਗ ਗਿਆ ਸਾਡੇ। ਹੁਣ ਆ ਗਿਆ ਸਾਡਾ ਅਗਲਾ ਟੈਬ ਹੈ, ਉਹ ਹੈਗਾ ਕ੍ਰੈਡਿਟ ਕਾਰਡ ਦਾ। ਓਕੇ, ਉਹ ਤੋਂ ਕ੍ਰੈਡਿਟ ਕਾਰਡ ਨੂੰ ਨੱਪੋ। ਕ੍ਰੈਡਿਟ ਕਾਰਡ ਨੂੰ ਜਦੋਂ ਤੁਸੀਂ ਨੱਪਣਾ ਆ, ਪਹਿਲਾਂ ਤੁਹਾਡੇ ਕੋਲ ਡਿਫਾਲਟ ਇਹੀ ਹੋਣਾ, ਨੋ ਇੰਟੀਗ੍ਰੇਸ਼ਨ। ਤੁਸੀਂ ਕੀ ਕਰਨਾ ਆ? ਪੈਕਸ ਤੇ ਕਲਿੱਕ ਕਰਨਾ ਆ। ਉਸ ਤੋਂ ਬਾਅਦ ਇੱਕ ਡੱਬਾ ਹੋਰ ਖੁੱਲ ਜਾਣਾ ਆ। ਸਾਰੇ ਡੱਬੇ ਜਿਹੜੇ ਆ ਤੁਹਾਡੇ ਗ੍ਰੀਨ ਚਾਹੀਦੇ ਆ। Okay, keep dry close, yes. Use HTTP, yes. Always sign on. EBT, exclude EBT, ਸਦਾ ਹੀ ਨੋ ਨੂੰ ਰੱਖੋ ਤੇ ਪੈਕਸ ਯੂਨਿਟ ਨੰਬਰ 1 ਸਦਾ ਹੀ। ਜੇ ਤੁਹਾਡੇ ਕੋਲ ਇੱਕ ਰਜਿਸਟਰ ਆ ਤਾਂ ਪੈਕਸ ਯੂਨਿਟ 1, ਜੇ ਤੁਹਾਡੇ ਕੋਲ ਦੋ ਰਜਿਸਟਰ ਆ, ਇੱਕ ਤੇ ਇੱਕ ਕਰਨਾ, ਦੂਜੇ ਤੇ ਦੋ ਕਰਨਾ, ਤੀਜੇ ਤੇ ਤਿੰਨ, ਚੌਥੇ ਚਾਰ, ਪੰਜਵੇਂ ਤੇ ਪੰਜ। ਹਰੇਕ POS ਤੇ ਪੈਕਸ ਯੂਨਿਟ ਦਾ ਨੰਬਰ ਜਿਹੜਾ ਯੂਨੀਕ ਹੋਣਾ ਚਾਹੀਦਾ। ਇਸ ਕਰਕੇ ਇਹਨੇ ਨੈਟਵਰਕ ਦੇ ਥਰੂ ਉਹ ਪਿੰਨ ਪੈਡ ਨੂੰ ਲੱਭੂਗਾ। ਹੋਰ ਕੁਝ ਨਹੀਂ ਕਰਨਾ ਇੱਥੇ, ਤੁਸੀਂ ਸਿਰਫ ਇਹਨੂੰ ਅਪਡੇਟ ਕਰ ਦੇਣਾ ਹੈ। ਹਾਂਜੀ, ਹੁਣ ਤੁਹਾਡਾ POS almost ਜਿਹੜਾ ਪ੍ਰੋਡਕਸ਼ਨ ਲਈ ਰੈਡੀ ਹੋਣ ਲੱਗਾ। ਉਸ ਤੋਂ ਬਾਅਦ ਆ ਗਿਆ ਰਸੀਟ Printer, ਇੱਥੇ ਕੁਝ ਨਹੀਂ ਕਰਨਾ। ਉਹ ਤੋਂ ਆ ਗਿਆ ਪੋਰਟਲ ਅਕਾਊਂਟ, ਇਹ ਮੇਨ ਆ। ਇੱਥੇ ਆਪਣੀ ਈਮੇਲ ਪਾਓ। ਓਕੇ, ਮੈਂ ਇੱਥੇ ਉਦਾਂ ਹੀ ਪਾ ਦੇਣ ਲੱਗਾ gill@abc.com। ਐਦਾਂ ਪਾ ਕੇ ਤਾਂ ਤੁਸੀਂ ਰਜਿਸਟਰ ਈਮੇਲ ਇਹ ਜ਼ਰੂਰ ਕਰਨੀ ਆ। ਜਦੋਂ ਤੁਸੀਂ ਰਜਿਸਟਰ ਈਮੇਲ ਕਰ ਦਿੱਤਾ ਤਾਂ ਤੁਸੀਂ ਆਪਣੀ ਈਮੇਲ ਚੈੱਕ ਕਰੋ, ਉੱਥੇ ਤੁਹਾਨੂੰ ਜਿਹੜੀ ਆ ਈਮੇਲ ਆ ਜਾਣੀ ਆ। ਜਦੋਂ ਉੱਥੇ ਤੁਹਾਨੂੰ, ਚਲੋ ਮੈਂ ਤੁਹਾਨੂੰ ਸਹੀ ਈਮੇਲ ਪਾ ਕੇ, ਹੋ ਸਕਦਾ ਮੇਰੇ ਕੋਲ ਕੋਈ ਵਾਧੂ ਈਮੇਲ ਹੋਵੇ, ਮੈਂ ਤੁਹਾਨੂੰ ਉਹ ਵੀ ਇੱਥੇ ਪਾ ਕੇ ਇਹ ਦਿਖਾ ਸਕਦਾ। ਓਕੇ, ਮੰਨ ਲਓ ਵੀ ਮੈਂ ਈਮੇਲ ਆ ਪਾਉਣੀ ਆ, ਮੈਂ ਕੀ ਕਰਨਾ ਆ? In okay info at, ਮੈਂ ਆਪਣੀ ਓਰੀਜਨਲ ਈਮੇਲ ਪਾਉਣਾ, ਕਲਿੱਕ ਹੇਅਰ। ਜਦੋਂ ਮੈਂ ਕਲਿੱਕ ਹੇਅਰ ਕਰਨਾ ਆ ਤਾਂ ਮੈਨੂੰ ਜਿਹੜੀ ਆ ਉਹ ਮੇਰੀ ਜਿਹੜੀ ਆ ਉਹ ਇੱਥੇ ਈਮੇਲ ਜਿਹੜੀ ਆ ਉਹ ਆ ਜਾਣੀ ਆ। ਮੈਂ ਤੁਹਾਨੂੰ ਦਿਖਾਉਣਾ, ਸੋ ਕਿਉਂਕਿ ਇਹ ਡੈਮੋ ਲਾਈਨ ਆ, ਮੋਸਟਲੀ ਈਮੇਲ ਹੋ ਸਕਦਾ ਆਵੇ ਵੀ ਤੇ ਨਾ ਵੀ ਆਵੇ। ਓਕੇ, ਜਦੋਂ ਮੈਨੂੰ ਦਾ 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 ਓਕੇ, ਆਹ ਦੇਖ ਲਓ ਜੀ, ਪਹਿਲਾਂ ਮੇਰੇ ਕੋਲ ਕਿਉਂਕਿ ਈਮੇਲ ਤਾਂ ਬਹੁਤ ਆ ਇੱਥੇ। ਇਸ ਤਰ੍ਹਾਂ ਤੁਹਾਨੂੰ ਈਮੇਲ ਆ ਜਾਣੀ ਆ, ਜਿਸ ਤਰ੍ਹਾਂ ਤੁਸੀਂ ਮੈਨੂੰ ਸਕਰੀਨ ਤੇ ਦੇਖ ਰਹੇ ਹੋ ਨਾ, "No reply your email registration." ਤੁਹਾਨੂੰ ਵੀ ਸੇਮ ਈਮੇਲ ਆਉਣੀ ਹੈ ਜਿੱਦਾਂ ਮੈਨੂੰ ਆਉਣੀ ਹੈ। ਇੱਥੇ ਈਮੇਲ ਤੇ ਕਲਿੱਕ ਕਰੋ। ਆ ਜਿਹੜਾ ਲਿੰਕ ਲੱਗਾ ਆ, ਇਸ ਲਿੰਕ ਤੇ ਕਲਿੱਕ ਕਰੋ, ਤਾਂ ਫਿਰ ਤੁਸੀਂ ਆਪਣਾ ਯੂਜ਼ਰ ਨੇਮ ਤੇ ਪਾਸਵਰਡ ਇੱਥੋਂ ਬਣਾਉਣਾ ਆ। ਯੂਜ਼ਰ ਨੇਮ ਨੂੰ ਸੌਰੀ ਨਹੀਂ ਛੇੜਨਾ, ਆਪਣਾ ਪਾਸਵਰਡ ਜਿਹੜਾ ਕ੍ਰੀਏਟ ਕਰਨਾ। ਜਦੋਂ ਤੁਸੀਂ ਆਪਣਾ ਪਾਸਵਰਡ ਕ੍ਰੀਏਟ ਕਰ ਲਿਆ, ਫਿਰ ਤੁਸੀਂ ਆਪਣੇ ਫੋਨ ਨੂੰ ਖੋਲੋ, ਚਾਹੇ ਐਂਡਰਾਇਡ ਆ। ਜੇਕਰ ਐਂਡਰਾਇਡ ਆ ਤਾਂ ਤੁਸੀਂ ਪਲੇ ਸਟੋਰ ਤੇ ਜਾਓ, ਜੇਕਰ ਐਪਲ ਆ ਤਾਂ ਐਪ ਸਟੋਰ ਤੇ ਜਾ ਕੇ ਮਾਈ NRS store ਜਿਹੜੀ ਆ, ਉਹਦੀ ਤੋਂ ਤੁਸੀਂ ਐਪ ਲੋਡ ਕਰ ਲਓ। ਐਪ ਲੋਡ ਕਰਕੇ ਤੁਹਾਡੀ ਜਿਹੜੀ ਈਮੇਲ ਹੋਣੀ ਆ, ਤੁਹਾਡਾ ਯੂਜ਼ਰ ਨੇਮ ਹੋਣਾ ਆ ਤੇ ਜਿਹੜੀ ਤੁਹਾਡੀ ਪਾਸਵਰਡ ਆ, ਜਿਹੜਾ ਤੁਸੀਂ ਈਮੇਲ ਲਿੰਕ ਤੋਂ ਕਲਿੱਕ ਕੀਤਾ ਆ, ਉਹ ਹੋਣਾ ਆ। ਉਸ ਤੋਂ ਬਾਅਦ ਤੁਸੀਂ ਇਹ ਜਿਹੜੀ POS ਆ, ਉਹਨੂੰ ਆਪਣੇ ਫੋਨ ਤੋਂ ਕੰਟਰੋਲ ਕਰ ਸਕਦੇ ਆ, ਆਈਟਮਾਂ ਪਾ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਉਹਦੇ ਤੋਂ ਤੁਸੀਂ ਸੇਲ ਦੇ ਸਕਦੇ ਹੋ ਕਿੰਨੀ ਹੋਈ। ਤੁਹਾਡੇ ਕੋਲ ਕੈਸ਼ ਰਜਿਸਟਰ ਨਹੀਂ ਹੈਗਾ, ਮੋਸਟ ਆਫ ਕੰਟਰੋਲ ਹੈ ਜਿਹੜਾ ਤੁਹਾਡੇ ਕੋਲ ਤੁਹਾਡੀ ਈਮੇਲ ਤੇ ਹੈਗਾ। ਹੁਣ ਆਪਾਂ ਆਪਣੀ ਮੋਬਾਈਲ ਐਪ ਵੀ ਸੈੱਟ ਕਰ ਲਈ, ਟੈਕਸ ਵੀ ਕਰ ਲਿਆ, ਸਾਰਾ ਕੁਝ ਕਰ ਲਿਆ। ਹੁਣ ਅਗਲਾ ਅਗਲਾ ਹੈਗਾ ਆ, ਫਿਰ ਤੁਸੀਂ ਜਾਣਾ ਹੈ ਇੱਥੇ back to tool, back to home। ਉਸ ਤੋਂ ਬਾਅਦ ਜਾ ਕੇ ਕਰਨਾ ਆ ਪ੍ਰਾਈਸ ਬੁੱਕ ਤੇ ਟੈਪ। ਹੁਣ ਆਪਾਂ ਤੁਹਾਨੂੰ ਮੈਂ ਦੱਸਣਾ ਆਈਟਮਾਂ ਕਿੱਦਾਂ ਪਾਉਣੀਆਂ। ਪ੍ਰਾਈਸ ਬੁੱਕ ਤੇ ਜਾਓ ਪਹਿਲਾਂ। ਪ੍ਰਾਈਸ ਬੁੱਕ ਤੇ ਜਾ ਕੇ ਉੱਪਰ ਲਿਖਿਆ ਹੋਇਆ ਡਿਪਾਰਟਮੈਂਟਸ, ਡਿਪਾਰਟਮੈਂਟਸ ਤੇ ਟੈਪ ਕਰੋ। ਇੱਥੇ ਜਿੱਦਾਂ ਕਿੰਨੇ ਡਿਪਾਰਟਮੈਂਟ ਬਣੇ ਆ, ਜਦੋਂ ਤੁਸੀਂ ਨਵੀਂ POS ਲਾਉਂਦੇ, ਉਦਾਂ ਵੀ ਕਿੰਨੇ ਬਣੇ ਹੁੰਦੇ ਆ। ਜਿਹੜਾ ਡਿਪਾਰਟਮੈਂਟ ਤੁਹਾਨੂੰ ਚਾਹੀਦਾ ਆ, ਉਹ ਰੱਖ ਲਓ, ਜਿਹੜਾ ਨਹੀਂ ਚਾਹੀਦਾ ਉਹਨੂੰ ਡਿਲੀਟ ਕਰ ਦਿਓ। ਡਿਲੀਟ ਕਿੱਦਾਂ ਕਰਨਾ? ਵੈਰੀ ਈਜੀ ਆ। ਜਿੱਦਾਂ ਟਵਾਲਾ ਪੈਕ ਸੋਡੇ ਦਾ ਕਿਸੇ ਨੇ ਪਹਿਲਾਂ ਬਣਾਇਆ ਆ, ਮੈਂ ਡਬਲ ਟੈਪ ਕਰਨਾ, ਇੱਥੇ ਮੂਵ ਦਾ ਆ ਗਿਆ, ਕਿਉਂਕਿ ਇਹ ਮੈਂ ਡਿਪਾਰਟਮੈਂਟ ਨੂੰ ਤਾਂ ਨਹੀਂ ਮੂਵ ਕਰ ਸਕਦਾ ਕਿਉਂਕਿ ਇਹਦੇ ਵਿੱਚ ਆਈਟਮਾਂ ਪਈਆਂ ਆ। ਜੇ ਮੰਨ ਲਓ ਵੀ ਮੈਂ ਇਹ ਇਸ ਡਿਪਾਰਟਮੈਂਟ ਨੂੰ ਡਿਲੀਟ ਕਰਨ ਤੋਂ ਪਹਿਲਾਂ ਮੈਂ ਜਿਹੜੀਆਂ ਇਹਦੇ ਵਿੱਚ ਦੀਆਂ ਆਈਟਮਾਂ ਜਿਹੜੀਆਂ ਉਹ ਆ ਦੇਖੋ, ਦੂਜੇ ਡਿਪਾਰਟਮੈਂਟ ਵਿੱਚ ਮੂਵ ਕਰਤੀਆਂ ਟੈਪ ਕਰਕੇ। ਹੁਣ ਜਦੋਂ ਇਹ ਡਿਪਾਰਟਮੈਂਟ ਹੁਣ ਐਮਟੀ ਆ, ਮੈਂ ਇਹਨੂੰ ਡਬਲ ਟੈਪ ਕਰਨਾ, ਥੱਲੇ ਆ ਗਿਆ ਦੇਖੋ ਡਿਲੀਟ ਦਾ। ਇਸ ਤਰ੍ਹਾਂ ਇਹਨੇ ਕਹਿਣਾ, "Are you sure you want to delete?" Yes. ਇਸ ਤਰ੍ਹਾਂ ਸਾਡਾ ਜਿਹੜਾ ਡਿਪਾਰਟਮੈਂਟ ਆ, ਉਹ ਡਿਲੀਟ ਹੋ ਗਿਆ। ਨੰਬਰ 2, ਹੁਣ ਡਿਪਾਰਟਮੈਂਟ ਬਣਾਉਣਾ ਕਿੱਦਾਂ ਆ? ਇੱਥੇ ਤੇ ਐਡ ਡਿਪਾਰਟਮੈਂਟ ਤੇ ਜਾਓ, ਲਿਖੋ ਲਿਕਰ, LIQUOR, ਓਕੇ, ਹੁਣ ਜਿਹੜੇ ਧਿਆਨ ਨਾਲ ਦੇਖਿਓ, ਹੁਣ ਜਿਹੜੇ ਆਪਾਂ ਟੈਕਸ ਲਾਏ ਸੀ, CRV ਲਾਈਆਂ ਸੀ, ਇੱਥੇ ਅਪਲਾਈ ਕਿੱਦਾਂ ਕਰਨੀ ਆ। ਤੁਹਾਨੂੰ ਹਰੇਕ ਆਈਟਮ ਤੇ ਟੈਕਸ CRV ਲਾਉਣ ਦੀ ਲੋੜ ਨਹੀਂ, ਤੁਸੀਂ ਡਿਪਾਰਟਮੈਂਟ ਤੇ ਲਾਉਣੀ ਹੈ, ਡਿਪਾਰਟਮੈਂਟ ਤੇ ਕੰਟਰੋਲ ਕਰਨਾ। ਮੰਨ ਲਓ ਲਿਕਰ ਡਿਪਾਰਟਮੈਂਟ ਆ, ਪਹਿਲਾਂ ਤਾਂ ਮੈਂ ਇਹਦੇ ਤੇ ਜੇਕਰ ਮੈਂ ਉਹਦੇ ਕਲਰ ਬਣਾਉਣੇ ਜਿੱਦਾਂ ਉਹਨਾਂ ਨੇ ਬਣਾਏ ਆ, ਮੈਂ ਕਲਰ ਬਣਾ ਸਕਦਾ। ਜੈਸ ਮੰਨ ਲਓ ਮੈਂ ਇਹਨੂੰ ਕਾਲਾ ਰੰਗ ਦੇਣਾ, ਉਹ ਚੁੱਕ ਕੇ ਮੈਂ ਕਾਲਾ ਦੇ ਦਿੱਤਾ। ਮੈਂ ਬਾਰਡਰ ਕੁਛ ਹੋਰ ਕਰਨਾ ਆ, ਬਾਰਡਰ ਕੁਛ ਹੋਰ ਕਰਤਾ। ਉਸ ਤੋਂ ਬਾਅਦ EBT eligible, ਇਹਦਾ ਮਤਲਬ ਇਹ ਆ ਵੀ ਤੁਸੀਂ ਇਸ ਡਿਪਾਰਟਮੈਂਟ ਤੇ EBT ਲੈ ਸਕਦੇ ਆ ਕਿ ਨਹੀਂ। ਲਿਕਰ ਤੇ ਨਹੀਂ ਲੈ ਸਕਦੇ, ਮੈਂ ਇੱਦਾਂ ਹੀ ਰਹਿਣ ਦੇਣਾ। ਓਕੇ, ਉਸ ਤੋਂ ਬਾਅਦ ਅੱਗੇ ਆ ਗਿਆ ਮਿਨੀਮਮ ਏਜ। ਮਿਨੀਮਮ ਏਜ 21 ਸਾਲ, ਮੈਂ 21 ਭਰਤਾ। ਉਹ ਤੋਂ ਆ ਗਿਆ ਟੈਕਸ ਬੋਟਲ ਡਿਪੋਜ਼ਿਟ। ਜੇਕਰ ਤੁਸੀਂ ਲਿਕਰ ਦੀਆਂ ਬੋਤਲਾਂ ਤੇ ਬੋਟਲ ਡਿਪੋਜ਼ਿਟ ਲੈਣਾ ਆ ਤਾਂ ਫੇਰ ਉਹਨੂੰ ਬੋਟਲ ਡਿਪੋਜ਼ਿਟ ਨੂੰ ਔਨ ਕਰ ਦਿਓ। ਜੇ ਤੁਸੀਂ ਉਹਦੇ ਤੇ ਟੈਕਸ ਵੀ ਕਲੈਕਟ ਕਰਨਾ ਆ, ਟੈਕਸ we on ਕਰ ਦਿਓ। ਜੇ ਤੁਸੀਂ ਵੇਪ ਡਿਪੋਜ਼ਿਟ ਵੀ, ਵੇਪ ਟੈਕਸ ਵੀ ਲੈਣਾ ਆ, ਉਹ ਵੀ ਔਨ ਕਰ ਦਿਓ, ਕਿਉਂਕਿ ਲਿਕਰ ਤੇ ਆਪਾਂ ਨਹੀਂ ਲੈਂਦੇ, ਇਹ ਸਿਰਫ ਵੇਪ ਲਈ ਹੋਣਾ। ਇਸ ਕਰਕੇ ਮੈਨੂੰ ਨੋ ਰਹਿਣ ਦੇਣਾ ਆ ਤੇ ਇਹਨੂੰ ਮੈਂ ਓਕੇ ਕਰਤਾ ਤੇ ਸਾਡਾ ਜਿਹੜਾ ਲਿਕਰ ਦਾ ਡਿਪਾਰਟਮੈਂਟ ਆ ਉਹ ਬਣ ਗਿਆ ਆ। ਇੱਥੇ ਕਿਤੇ ਹੋਣਾ ਆ, ਆਪਾਂ ਉਹਨੂੰ ਲੱਭ ਲੈਂਦੇ ਆ। ਆਹ ਦੇਖੋ, ਮੈਂ ਲਿਕਰ ਦਾ ਡਿਪਾਰਟਮੈਂਟ ਹੁਣੀ ਬਣਾਇਆ। ਉਹ ਕਹਿੰਦਾ ਲਿਕਰ ਐਮਟੀ, ਮਤਲਬ ਇਹਦੇ ਵਿੱਚ ਕੋਈ ਆਈਟਮ ਨਹੀਂ ਹੈਗੀ। ਓਕੇ, 21 ਈਅਰ ਓਲਡ, ਓਕੇ ਹੋਣਾ ਚਾਹੀਦਾ। ਫੀਸ ਜਿਹੜੀ ਆ 5 ਸੈਂਟ ਆ। ਇਹਦੇ ਤੇ ਜਿਹੜੀ ਆਈਟਮ ਆ, ਜਿਹੜਾ ਸੇਲ ਟੈਕਸ ਆ 8.75 ਲੱਗਾ ਆ। ਇਸ ਤਰ੍ਹਾਂ ਅਸੀਂ ਜਿਹੜੇ ਡਿਪਾਰਟਮੈਂਟ ਆਪਣੇ ਹਿਸਾਬ ਨਾਲ ਬਣਾ ਲੈਂਦੇ ਆ। ਮੈਂ ਤਾਂ ਸਾਰਿਆਂ ਨੂੰ ਰਿਕਮੈਂਡ ਕਰਦਾ ਹੁੰਦਾ, ਜਿੰਨੇ ਡਿਪਾਰਟਮੈਂਟ ਪਹਿਲਾਂ ਇਹਦੇ 'ਚ ਆਲਰੇਡੀ ਬਣੇ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਲੀਟ ਕਰ ਦਿਓ, ਆਪਣੇ ਹਿਸਾਬ ਨਾਲ ਬਣਾਓ ਤਾਂ ਆਪਣੀ ਲੋੜ ਦੇ ਮੁਤਾਬਕ, ਜਿੱਦਾਂ ਵੀ ਤੁਸੀਂ ਜਿਹੜਾ ਆਪਣਾ ਜਿਹੜਾ ਸੇਲ ਦਾ ਡੇਟਾ ਹੈ ਜਿਹੜਾ ਰੱਖਣਾ ਆ। ਹਾਂ, ਉਸ ਤੋਂ ਬਾਅਦ ਚਲੋ back to the price book. ਹੁਣ ਅਸੀਂ ਉਹਦੇ ਤੇ ਸੇਲ ਟੈਕਸ ਵੀ ਕਰ ਲਿਆ, ਸਾਰਾ ਕੁਝ ਕਰ ਲਿਆ ਲਿਕਰ ਡਿਪਾਰਟਮੈਂਟ ਤੇ। ਹੁਣ ਅਸੀਂ ਇੱਕ ਆਈਟਮ ਜਿਹੜੀ ਆ ਉਹ ਉਹਦੇ ਤੇ ਆਪਾਂ ਕੋਈ ਰਿੰਗ ਕਰਦੇ ਆ। ਚਲੋ ਹੁਣ ਮੇਰੇ ਕੋਲ ਹੈ ਨਹੀਂ ਕੋਈ ਆਈਟਮ, ਉੱਦਾਂ ਹੀ ਮੰਨ ਲਓ ਇੱਥੇ ਆਪਾਂ ਕੀ ਕਰਨਾ ਆ, ਇੱਥੇ ਆਈਟਮ ਦਾ 0890, ਚਲੋ ਮੈਂ ਉੱਦਾਂ ਹੀ ਪਾ ਕੇ ਦੇਖਦਾ। ਮੰਨ ਲਓ ਆਹ ਆਈਟਮ ਆ, ਉੱਦਾਂ ਹੀ ਮੈਂ ਕੋਈ ਬਾਰਕੋਡ ਚੱਕ ਲਈ, ਫਿਰ ਮੈਂ ਇਹਦੇ ਤੇ ਕਰਨਾ ਹੈ ਗੋ। ਇੱਦਾਂ ਹੀ ਆਈਟਮ ਦਾ ਜਿਹੜਾ ਨਾਂ ਆ ਜਾਣਾ ਪਿਆ। ਆਹ ਹੈਗੀ ਆ ਬਾਰਕੋਡ ਪੈਪੀ ਵੈਨ ਵਿੰਕਲ, 12 ਸਾਲ ਜੀਅਰ ਪੁਰਾਣੀ ਦੀ ਆ। ਓਕੇ, ਮੈਂ ਹੁਣ ਕੀ ਕਰਨਾ ਆ, ਇੱਥੇ ਜਾਣਾ ਆ, ਡਿਪਾਰਟਮੈਂਟ ਤੇ ਕਲਿੱਕ ਕਰਨਾ ਆ। ਇਹਦੇ ਤੋਂ ਮੈਂ ਆਪਣਾ ਲਿਕਰ ਡਿਪਾਰਟਮੈਂਟ ਲੱਭ ਲੈਣਾ। ਲਿਕਰ ਡਿਪਾਰਟਮੈਂਟ ਆ ਗਿਆ। Is this price variable? No, ਇਹਨੂੰ ਕੁਛ ਨਹੀਂ ਕਰਨਾ। ਲਿਸਟ ਪ੍ਰਾਈਸ 1 ਤੇ ਆਈਟਮ ਫਾਰ, ਉਹਦੇ ਤੇ ਜਿੰਨੀ ਪ੍ਰਾਈਸ ਆ ਜਿਹੜੀ ਤੁਸੀਂ ਉਹ ਲਾ ਦੇਣੀ ਆ। ਮੰਨ ਲਓ ਵੀ ਮੈਂ ਇਹਨੂੰ $1200 ਦੀ ਲਾ ਦਿੰਦਾ। ਓਕੇ, ਉਸ ਤੋਂ ਬਾਅਦ ਇਹਦੀ ਕਾਸਟ ਲਿਖ ਲਓ ਜਿੰਨੀ ਆਉਂਦੀ ਆ $200 ਦੀ। ਓਕੇ, ਸੋਲਡ ਬਾਈ ਵੇਟ ਸਦਾ ਨੋ ਰੱਖਣਾ ਆ। ਪ੍ਰਾਈਸ ਇਨਕਲੂਡਡ, ਟੈਕਸ ਐਪਲੀਕੇਬਲ ਸਾਰਿਆਂ ਨੋ ਰੱਖਣਾ, ਕੋਈ ਡਿਪਾਰਟਮੈਂਟ ਕੰਟਰੋਲ ਕਰਦਾ।
ਇੱਕ ਚੀਜ਼ ਦਾ ਖਿਆਲ ਰੱਖਣਾ, ਫੀ ਮਲਟੀਪਲਾਈ, ਕਿਉਂਕਿ ਲਿਕਰ ਦੀ ਬਾਟਲ ਆ ਜਿਹੜੇ ਉਹ ਲਿਕਰ ਤੇ ਜਿਹੜਾ ਬਾਟਲ ਡਿਪਾਰਟਮੈਂਟ ਲੱਗਣਾ ਜਾਂ CRB। Okay, ਜੇਕਰ ਤੁਸੀਂ ਕੁਛ ਨਹੀਂ ਕਰਦੇ, ਇੱਥੇ ਲਿਖਿਆ ਫੀਸ ਮਲਟੀਪਲਾਈ 1, ਜੇਕਰ ਤੁਸੀਂ ਇੱਕੋ ਹੀ ਰਹਿਣ ਦਿੰਦੇ ਹੋ ਤਾਂ ਫੇਰ 5 ਸੈਂਟ CRB ਲੱਗਣੀ ਆ। ਜੇ ਤੁਸੀਂ 10 ਲਾਉਣੀ ਆ ਤਾਂ ਫੇਰ ਫੀ ਮਲਟੀਪਲਾਈ ਨੂੰ 2 ਕਰ ਦਿਓ, ਜੇ 15 ਲਾਉਣੀ ਆ 3 ਕਰ ਦਿਓ, ਉਹ ਅਕੋਰਡਿੰਗ ਟੂ ਆ। ਜੇਕਰ ਤੁਸੀਂ 6 ਪੈਕ ਵੇਚਦੇ ਹੋ 6 ਕਰ ਦਿਓ, 6 5 30 ਲਾ ਦੇਣੀ ਆ। ਜਿੰਨੇ ਵੀ ਤੁਸੀਂ ਇਹਦੇ ਤੇ ਨੰਬਰ ਪਾਉਂਗੇ ਉਹਨੂੰ ਪੰਜਾਂ ਨਾਲ ਗੁਣਾ ਹੋਈ ਜਾਣੀ ਆ। ਮੈਂ ਪੈਪੀ ਵੈਨ ਵਿੰਕਲ ਤੇ 2 ਸੈਂਟ 10 ਸੈਂਟ CRB ਲਾਉਣੀ ਆ, ਇਸ ਕਰਕੇ ਮੈਂ ਫੀ ਮਲਟੀਪਲਾਈ ਆ ਜਿਹੜਾ ਉਹ 2 ਰੱਖਣਾ। ਜੇਕਰ ਤੁਸੀਂ ਆਈਟਮ ਟਰੈਕ ਕਰਨੀ ਆ, ਉੱਤੇ ਟਰੈਕ ਵਾਲਾ ਬਟਨ ਆ ਜਿਹੜਾ ਉਹਨੂੰ ਨੱਪ ਦਿਓ ਤੇ ਉਹਦੇ ਤੇ ਜਿੰਨੀਆਂ ਵੀ ਆਈਟਮਾਂ ਤੁਹਾਡੇ ਕੋਲ ਸਟਾਕ ਦੇ ਵਿੱਚ ਪਈਆਂ ਆ, ਤੁਸੀਂ ਜਿਹੜੀਆਂ ਆ ਉਹ ਪਾ ਸਕਦੇ ਹੋ। ਉਸ ਤੋਂ ਬਾਅਦ ਕੀ ਕਰਨਾ ਆ, ਆਪਾਂ ਇਹਨੂੰ ਡਿਪਾਰਟਮੈਂਟ ਨੂੰ ਸਿਲੈਕਟ ਕਰਨਾ ਆ, ਫਿਰ ਮੈਂ ਤੁਹਾਨੂੰ ਇਹਨੂੰ ਜਿਹੜੇ ਰਿੰਗ ਕਰਕੇ ਦਿਖਾ ਲੂੰਗਾ। ਇਹਨੂੰ ਓਕੇ ਕਰ ਦੇਣਾ ਆ ਤੇ ਜਿਹੜੀ ਸਾਡੀ ਪੈਪੀ ਵੈਨ ਵਿੰਕਲ ਆ ਜਿਹੜੀ ਇਹਦੇ ਵਿੱਚ ਉਹ ਫੀਡ ਹੋ ਗਈ ਆ। ਤੇ ਹੁਣ ਮੈਂ ਤੁਹਾਨੂੰ ਇਹਨੂੰ ਰਿੰਗ ਕਰਕੇ ਦਿਖਾਉਣਾ। ਉਸ ਤੋਂ ਬਾਅਦ ਸਾਰੀਆਂ ਆਈਟਮਾਂ ਆ ਤੁਸੀਂ ਇੱਦਾਂ ਹੀ ਪਾਉਣੀਆਂ ਆ। ਐਡ ਆਈਟਮ ਤੇ ਜਾ ਕੇ ਜੇ ਆਈਟਮ EBT ਦੀ EBT eligibility ਨੂੰ ਵੀ ਕੁਛ ਨਹੀਂ ਕਰਨਾ, ਕਿਉਂਕਿ ਤੁਸੀਂ ਡਿਪਾਰਟਮੈਂਟ ਨੂੰ ਐਲੀਜੀਬਲ ਕਰਤਾ ਆ। ਸੇਮ ਥਿੰਗ ਹੀ ਆਈਟਮਾਂ ਆ ਜਿਹੜੀਆਂ ਤੁਸੀਂ ਪਾਈ ਜਾਣੀਆਂ। ਹੁਣ ਆਪਾਂ ਚੱਲਦੇ ਹਾਂ ਗੋ ਬੈਕ ਟੂ ਹੋਮ। ਜਦੋਂ ਆਪਾਂ ਬੈਕ ਟੂ ਹੋਮ ਜਾਣਾ, ਇੱਥੇ ਹੈਗਾ ਰਜਿਸਟਰ। ਇਹ ਆ ਜਿਹੜੀ ਵੀਡੀਓ ਆ, ਇਹਦੇ ਮੈਂ ਰਜਿਸਟਰ ਨੂੰ ਚਲਾਉਣਾ ਕਿੱਦਾਂ ਉਹ ਨਹੀਂ ਸਿਖਾਲਣਾ, ਇਹਦੇ ਵਿੱਚ ਮੈਂ ਇਹੀ ਦਿਖਾ ਲਿਆ ਇਹਨੂੰ ਸੈਟਅਪ ਕਿੱਦਾਂ ਕਰਨਾ। ਜਦੋਂ ਆਪਾਂ ਇੱਥੇ ਜਾਂਦੇ ਹਾਂ ਰਜਿਸਟਰ ਦੇ ਵਿੱਚ, ਜਦੋਂ ਆਪਾਂ ਆਈਟਮ ਰਿੰਗ ਕਰਨੀ ਆ, ਉਹਦੇ ਤੇ CRB ਵਗੈਰਾ ਜਿਹੜਾ ਸਭ ਕੁਝ ਲੱਗ ਜਾਣਾ ਆ। ਹੁਣ ਮੇਰੇ ਕੋਲ ਹੈ ਨਹੀਂ ਪੈਪੀ ਵੈਂਕਲ ਇੱਥੇ, ਨਹੀਂ ਤਾਂ ਮੈਂ ਸਕੈਨ ਕਰਨੀ ਸੀ। ਚਲੋ ਆਪਾਂ ਸਰਚ ਵਿੱਚ ਇਹਨੂੰ ਲੱਭ ਕੇ ਦੇਖਦੇ ਹਾਂ ਜੇ ਆ ਜਾਵੇ ਤਾਂ। ਆ ਦੇਖੋ ਜੀ, ਆ ਪੈਪੀ ਵੈਂਕਲ ਆ ਗਈ। ਓਕੇ, ਆ ਦੇਖੋ ਜੀ, ਆਪਾਂ ਜਿਹੜਾ ਲਿਕਰ ਦਾ ਡਿਪਾਰਟਮੈਂਟ ਚੂਜ਼ ਕੀਤਾ ਸੀ ਉਹ ਤੇ ਏਜ ਵੈਰੀਫਿਕੇਸ਼ਨ ਪਾਈ ਸੀ। ਏਜ ਵੈਰੀਫਿਕੇਸ਼ਨ ਮੰਗ ਰਿਹਾ ਆ, ਕਹਿੰਦਾ ਯੈਸ, ਕਿਉਂਕਿ ਇਹ ਕਹਿੰਦਾ ਆ please verify the customer minimum of 21 years born before April 6 2004, ਕਿਉਂਕਿ ਇਹ ਵੀਡੀਓ ਮੈਂ April 6 2025 ਨੂੰ ਬਣਾ ਰਿਹਾ ਹਾਂ, ਇਹਦੇ ਅਕੋਰਡਿੰਗ ਉਹ ਦੱਸ ਰਿਹਾ ਆ। ਮੈਂ ਵੈਰੀਫਾਈ ਕਰ ਦਿੱਤਾ। ਦੇਖੋ ਇਹ ਪ੍ਰਾਈਸ ਇਹਦੀ 0, ਕਿਉਂਕਿ ਮੈਂ ਇੱਥੇ 0 ਮੈਨੂੰ ਲੱਗਦਾ ਮੈਂ ਗੱਲਾਂ ਗੱਲਾਂ 'ਚ ਭੁੱਲ ਗਿਆ, ਪਾਈ ਨਹੀਂ। ਓਕੇ, ਪ੍ਰਾਈਸ ਚਲੋ ਇਹਦੀ ਆਪਾਂ ਇੱਥੇ $1200 ਪਾ ਦਿੰਦੇ ਆ। ਓਕੇ, $1200 ਪਾਤੀ। ਓਕੇ, ਇਹਦੀ ਪ੍ਰਾਈਸ ਹੈਗੀ ਆ 12। ਹੁਣ ਮੈਂ ਦੁਬਾਰਾ ਰਿੰਗ ਕਰਦਾ ਇਹਨੂੰ। ਓਕੇ, ਪੈਪੀ। ਓਕੇ, ਫੇਰ ਮੇਰੇ ਕੋਲ ਗਲਤੀ ਹੋ ਗਈ, 1200, 1200 ਪਾ ਰਹੇ ਆਪਾਂ। ਓਕੇ, ਦੇਖੋ ਇੱਕ ਹੁਣ ਇਹਦੀ ਪ੍ਰਾਈਸ ਆ $1200 ਹੋ ਗਈ ਆ। ਇਹਦੇ ਤੇ ਸੇਲ ਟੈਕਸ ਲੱਗ ਗਿਆ $105, 8.75 ਦੇ ਹਿਸਾਬ ਨਾਲ ਲਾਇਆ ਸੀ। ਫੀਸ ਜਿਹੜੀ ਆ ਇਹ ਤੇ ਇਹ 5 ਸੈਂਟ ਲੱਗ ਗਈ ਆ, ਕਿਉਂਕਿ ਮੈਂ ਇਹਦੇ ਤੇ 5 ਸੈਂਟ ਹੀ ਲਾਈ ਸੀਗੀ। ਜੇ ਮੈਂ 10 ਸੈਂਟ ਲਾਉਣੀ ਸੀਗੀ ਤਾਂ ਉਹਨੂੰ ਪੈਪੀ ਵੈਂਕਲ ਨੂੰ ਉੱਥੇ ਜਾ ਕੇ ਮੈਂ ਉਹਨੂੰ ਦੂਜਾ ਕਰ ਦੇਣਾ ਸੀਗਾ, ਦੋ ਕਰ ਦੇਣੇ, ਉਹਦੇ ਤੇ 10 ਲੱਗ ਜਾਣੀ ਆ। ਇਹ ਵੈਰੀ ਈਜੀ ਆ ਸਾਰਾ ਸਿਸਟਮ ਹੈ ਜਿਹੜਾ ਇਸ ਤਰ੍ਹਾਂ ਹੀ ਸਟਾਰਟ ਕਰਨਾ। ਚਲੋ ਫੀਸ ਆਪਾਂ ਹੁਣ ਬਦਲ ਕੇ ਦੇਖਦੇ ਹਾਂ ਉੱਥੇ ਜਾ ਕੇ। ਫੇਰ ਮੈਂ ਜਾਣਾ ਉੱਥੇ। ਚਲੋ ਮੈਂ ਇਹਨੂੰ ਹੁਣ ਪੈਪੀ ਨੂੰ ਲੱਭ ਰਿਹਾ ਇੱਥੇ, PAPY Peppy. Price book 'ਚ ਚੱਲ ਗਏ ਆਪਾਂ। ਪ੍ਰਾਈਸ ਵੈਨ ਵੈਂਕਲ, ਦੇਖੋ ਇਹਦੀ $1200 ਪ੍ਰਾਈਸ ਆ। ਓਕੇ, ਇਹਦੇ ਤੇ ਮੈਂ ਹੁਣ ਫਾਰ ਐਗਜ਼ਾਮਪਲ ਮੈਂ ਇਹਦੇ ਤੇ 15 ਸੈਂਟ CRB ਲਾਉਣੀ ਆ, ਮੈਂ ਇੱਥੇ 3 ਕਰ ਦਿੱਤੇ ਆ। ਓਕੇ, ਹੁਣ ਦੇਖਿਓ। ਓਕੇ, ਹੁਣ ਜਦੋਂ ਮੈਂ ਜਾਣਾ ਬੈਕ ਟੂ ਰਜਿਸਟਰ, ਜਦੋਂ ਮੈਂ ਹੁਣ ਫਿਰ ਸਰਚ ਵਿੱਚ ਜਾ ਕੇ ਇਹਨੂੰ ਲੱਭਣਾ ਆ PAPPY। Okay, ਹੁਣ ਮੈਂ ਜਦੋਂ ਰਿੰਗ ਕੀਤੀ, ਦੇਖੋ ਵੈਰੀਫਾਈ, ਦੇਖੋ $1200 ਲੱਗ ਗਿਆ ਤੇ ਇਹਦੀ ਫੀਸ ਆ ਜਿਹੜੀ ਉਹ 15 ਸੈਂਟ ਲੱਗ ਗਈ ਆ, ਕਿਉਂਕਿ ਮੈਂ ਫੀਸ ਮਲਟੀਪਲਾਈ 3 ਕਰ ਦਿੱਤਾ ਸੀਗਾ। ਇਹ ਹਮੇਸ਼ਾ ਯਾਦ ਰੱਖੋ, ਜਦੋਂ ਬੀਅਰ ਤੇ ਲਿਕਰ ਰਿੰਗ ਕਰਨਾ, ਜੇਕਰ ਤੁਸੀਂ ਬਾਟਲ ਡਿਪੋਜ਼ਿਟ ਲੈਂਦੇ ਹੋ ਤਾਂ ਫੀ ਮਲਟੀਪਲਾਈ ਦਾ ਖਿਆਲ ਰੱਖੋ। ਬਾਕੀ ਵੈਰੀ ਈਜੀ ਆ ਸੈਟਅਪ ਕਰਨੀ। ਸੈਟਅਪ ਜੇਕਰ ਤੁਸੀਂ POS ਲੈ ਲਿਆ ਆ ਤਾਂ ਇਹਨੂੰ ਇਸ ਤਰ੍ਹਾਂ ਸੈਟਅਪ ਕਰੋ। ਸੈਟਅਪ ਕਰਨ ਤੋਂ ਬਾਅਦ ਇਹਨੂੰ ਆਪਰੇਟ ਕਿੱਦਾਂ ਕਰਨਾ ਹੈ, ਮੇਰੀ ਦੂਜੀ YouTube ਦੀ ਵੀਡੀਓ ਦੇਖਿਓ, ਨਹੀਂ ਤਾਂ ਕਾਲ ਕਰ ਲਓ 209 297 3200, ਅਸੀਂ ਤੁਹਾਨੂੰ ਸਿਖਾ ਦਿਆਂਗੇ। ਦੂਜਾ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਸਾਨੂੰ ਇਸ POS ਦੀ ਰਗ ਰਗ ਬਾਰੇ ਪਤਾ ਆ। ਸਾਡੀ ਪ੍ਰਾਈਸ ਜਿਹੜੀ ਕੋਈ ਬੀਟ ਨਹੀਂ ਕਰ ਸਕਦਾ NRS ਦੇ ਵਿੱਚ। ਜੇਕਰ ਤੁਸੀਂ ਡਾਇਰੈਕਟਲੀ ਵੀ ਲਓ, ਜਿਹੜੀ ਪ੍ਰਾਈਸ ਤੁਸੀਂ ਸਾਡੇ ਕੋਲੋਂ ਮਿਲਣੀ ਆ, NRS ਕੋਲੋਂ ਨਹੀਂ ਮਿਲਣੀ। POS credit, ਜੇਕਰ ਤੁਹਾਡੇ ਕੋਲ POS ਹੈਗਾ, ਕ੍ਰੈਡਿਟ ਕਾਰਡ ਪ੍ਰੋਸੈਸਿੰਗ ਹੀ ਲੈਣੀ ਆ ਇਹ, ਜਾਂ ਤੁਹਾਡੇ ਕੋਲ ਰੀਟੇਲ ਬਿਜ਼ਨਸ ਨਹੀਂ ਹੈਗਾ, ਤੁਹਾਡੇ ਕੋਲ ਰਿਪੇਅਰ ਸ਼ਾਪ ਆ ਜਾਂ ਹੋਰ ਕੋਈ ਬਿਜ਼ਨਸ ਆ, ਤੁਸੀਂ ਉੱਥੇ ਆਪਣੀਆਂ ਕ੍ਰੈਡਿਟ ਕਾਰਡ ਦੀ ਮਸ਼ੀਨ ਲੈਣੀ ਚਾਹੁੰਦੇ ਆ, ਲੋ ਰੇਟ ਦੀ ਮਸ਼ੀਨ ਅਸੀਂ ਬਿਲਕੁਲ ਫ੍ਰੀ ਦਿੰਦੇ ਆ। ਸਾਨੂੰ ਕਾਲ ਕਰੋ, ਰੇਟ ਵੀ ਅਸੀਂ ਬੀਟ ਕਰਾਂਗੇ ਜਿਹੜੇ ਤੁਸੀਂ ਹੁਣ ਪੇ ਕਰ ਰਹੇ ਹੋ। ਜੇਕਰ ਅਸੀਂ ਰੇਟ ਨਹੀਂ ਬੀਟ ਸਕਦੇ, ਤੁਹਾਨੂੰ ਗਲਤ ਸਲਾਹ ਨਹੀਂ ਦਿਆਂਗੇ, ਅਸੀਂ ਕਹਾਂਗੇ ਜਿੱਥੇ ਹੈਗੇ ਆ ਉੱਥੇ ਹੀ ਟਿਕੇ ਰਹੋ। ਮੋਰ ਇਨਫੋਰਮੇਸ਼ਨ ਲਈ ਸਾਨੂੰ ਕਾਲ ਕਰ ਲਓ 209 297 3200 ਜਾਂ ਮੈਨੂੰ ਡਾਇਰੈਕਟਲੀ ਕਾਲ ਕਰੋ 209-850-3200 or call Amarpal. He's a professional businessman. He's my partner. 916-600-5309. Log into the ahprepaid.com, ahbrands.com or ahwholesalecar.com. That's all for today. ਜੇਕਰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।